ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਜ਼ਿਲ੍ਹਾ ਮਾਨਸਾ ਪਿੰਡ ਰੱਲੀ ਵਿੱਚ ਬੈਠੇ ਹਾਂ ਆਪਾਂ, ਜਿੱਥੇ ਕਿ ਗੁਰਪ੍ਰੀਤ ਸਿੰਘ ਜੀ ਤੇ ਬਾਈਆਂ ਨੇ ਲਾਈ ਹੈ ਨਵੀਂ ਮੰਡੀ ਪਿੰਡ ਰੱਲੀ ਦੇ ਵਿੱਚ, ਤੇ ਆਪਦੇ ਖੇਤ ਦੇ ਵਿੱਚ ਲਾਈ ਹੈ ਮੰਡੀ ਰੰਗੜਿਆ ਰੋਡ ਦੇ ਉੱਤੇ।
ਹਾਂਜੀ।
ਤੇ ਮੇਰਾ ਖਿਆਲ ਹੋ ਗਈ ਚੌਥੀ ਮੰਡੀ ਹੈ ਵੀਰ ਜੀ?
ਹਾਂ, ਚੌਥੀ ਮੰਡੀ ਹੈ ਜੀ।
ਤੇ ਬਹੁਤ ਵਧੀਆ ਮੰਡੀ ਹੈ। ਸਾਰੇ ਮੇਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਮੰਡੀ ਤੇ ਜ਼ਰੂਰ ਵੱਧ ਤੋਂ ਵੱਧ ਪਹੁੰਚਿਆ ਕਰੋ। ਹਾਂ ਵੀਰ ਜੀ, ਚਾਰ ਮੰਡੀਆਂ ਹੋ ਗਈਆਂ?
ਹਾਂਜੀ, ਚਾਰ ਮੰਡੀਆਂ ਹੋ ਗਈ ਜੀ।
ਅੱਛਾ ਜੀ, ਬੜਾ ਸ਼ੌਂਕ ਜਾਗਿਆ ਤੁਹਾਨੂੰ ਮੰਡੀ ਦਾ।
ਹਾਂਜੀ। ਹਾਂਜੀ ਹਾਂਜੀ।
ਕੋਈ ਬੱਟਤ ਲੱਗੀ ਇਹਦੇ ਚ?
ਹਜੇ ਤਾਂ ਖਰਚੇ ਹੀ ਹੁੰਦਾ ਜੀ।
ਹਜੇ ਖਰਚਾ ਹੀ ਹੁੰਦਾ ਮਤਲਬ।
ਹਾਂ, ਖਰਚੇ ਹੈ ਇਹ ਤਾਂ, ਬਾਕੀ ਪ੍ਰਬੰਧ ਦੇਖ ਲਓ ਜੀ ਤੁਸੀਂ।
ਪ੍ਰਬੰਧ ਤਾਂ ਬਹੁਤ ਸੋਹਣੇ ਨੇ ਜੀ, ਵਿਆਹ ਵਾਲਾ ਮਾਹੌਲ ਬਣਿਆ ਪਿਆ
ਪ੍ਰਬੰਧ ਹਾਂ ਹਾਂਜੀ ਹਾਂ, ਵੀ ਪ੍ਰਬੰਧ ਕਰਕੇ ਹੈ ਵੀ ਹਜੇ।
ਤੇ ਮਾਲ ਵੀ ਬਥੇਰਾ ਆਇਆ ਹੋਇਆ।
ਹਾਂਜੀ ਹਾਂਜੀ, ਵੀ ਫਿਲਹਾਲ ਤਾਂ ਆਪਾਂ ਪ੍ਰਬੰਧ ਹੀ ਕਰਕੇ ਦੇ ਰਹੇ ਹਾਂ ਵਪਾਰੀ ਵੀਰਾਂ ਨੂੰ।
ਵਪਾਰੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਪਹੁੰਚਿਆ ਕਰੋ, ਵੀ ਮਾਲ ਬੜਾ ਸਸਤਾ ਹੈ, ਜਿਹੜੇ ਭਾਅ ਨਾਲ ਮਰਜ਼ੀ ਮਾਲ ਲਓ, ਸਾਰੇ ਭਾਅ ਦਾ ਕਾਟੂ ਮਾਲ ਵੀ ਹੈ ਤੇ ਰੱਖਣ ਵਾਲਾ ਮਾਲ ਵੀ ਹੈ, ਭੇਡ ਵੀ ਹੈ, ਬੱਕਰੀ ਵੀ ਹੈ, ਲੇਲਾ ਵੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਜੀ, ਮਾਲ। ਹਾਂਜੀ। ਹਾਂਜੀ ਹਾਂਜੀ।
ਵੀ ਜਿਹੜੀ ਚੀਜ਼ ਦੀ ਬਾਈਆਂ ਨੂੰ ਚਾਹਨਾ ਉਹੀ ਖਰੀਦ ਸਕਦਾ ਇੱਥੇ।
ਉਹੀ ਲਓ। ਹਾਂਜੀ।
ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚਿਆ ਕਰੋ ਸਾਡੀ ਰੱਲੀ ਪਿੰਡ ਮੰਡੀ ਦੇ ਵਿੱਚ।
ਹਾਂਜੀ।
ਤੇ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਸਾਡੀ ਵੱਧ ਤੋਂ ਵੱਧ ਵੀ ਮੰਡੀ ਦੇ ਵਿੱਚ ਵਪਾਰੀ ਵੀਰ ਆਉਣ, ਹਨਾ, ਤੇ ਸਾਡਾ ਮਾਲ ਮਤਲਬ ਖਰੀਦਣ, ਵਪਾਰੀਆਂ ਵੀਰਾਂ ਦੂਜਿਆਂ ਦਾ ਹੈਲਪ ਕਰਨ।
ਅੱਛਾ,
ਅਸੀਂ ਉਹਨਾਂ ਦੀ ਸੌਦੇ ਵਿੱਚ ਵੀ ਮਦਦ ਕਰਾਂਗੇ, ਕੋਈ ਪ੍ਰਬੰਧ ਵਿੱਚ ਕੋਈ ਕਮੀ ਪੇਸ਼ੀ ਰਹਿੰਦੀ ਹੈ, ਅਸੀਂ ਉਹ ਵੀ ਘਾਟ ਪੂਰੀ ਕਰਾਂਗੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ।
ਘਾਟ ਤਾਂ ਜੀ ਦੇਖ, ਆਪਾਂ ਵਿਆਹ ਕਰਦੇ ਆਂ ਜਵਾਕ ਦਾ ਤਾਂ ਵੀ ਆਪਾਂ ਸੋਚਦੇ ਆਂ ਵੀ ਕੋਈ ਘਾਟ ਨਾ ਰਹਿ ਜੇ,
ਹਾਂਜੀ ਹਾਂ।
ਹਾਂਜੀ ਹਾਂਜੀ।
ਸਾਡੇ ਕੰਨਿਓ ਕੋਈ ਘਾਟ ਨਾ ਰਹਿ ਜੇ, ਕੋਈ ਰਿਸ਼ਤੇਦਾਰ ਮਾੜਾ ਨਾ ਕਹਿ ਦੇ।
ਹਾਂਜੀ ਹਾਂਜੀ।
ਹਾਂ,
ਘਾਟ ਸਾਡੇ ਵਪਾਰੀਆਂ ਕੰਨਿਓ ਤੁਹਾਡੇ 'ਚ ਕੋਈ ਨਹੀਂ।
ਠੀਕ ਹੈ ਜੀ।
ਘਾਟ ਤਾਂ ਹੁਣ ਸਾਡੇ ਥੋੜੀ ਜਿਹੀ ਵਪਾਰੀਆਂ 'ਚ ਹੈ ਵੀ ਸਾਨੂੰ ਪਹੁੰਚਣਾ ਚਾਹੀਦਾ, ਵੀ
ਹਾਂਜੀ।
ਬਸ ਇਹੀ ਬੇਨਤੀ ਹੈ।
ਪਹੁੰਚ ਕੇ ਤੁਹਾਡਾ ਸਹਿਯੋਗ ਦੇਣਾ ਚਾਹੀਦਾ, ਵੇਚਣ ਵਾਲਿਆਂ ਨੂੰ ਵੀ, ਖਰੀਦਣ ਵਾਲਿਆਂ ਨੂੰ ਵੀ।
ਹੁਣ ਕਈ ਵਾਰੀ ਪਤਾ ਕੀ ਗੱਲ ਹੁੰਦੀ ਜੀ, ਕਈ ਹੁਣ ਜਿਵੇਂ ਮੰਨ ਕੇ ਚੱਲੋ ਵੀ ਦੂਰ ਦਾ ਕੋਈ ਕੋਈ ਵਪਾਰੀ ਬੈਠਾ ਦੂਰ, ਉਹ ਹੋ ਮੰਨ ਕੇ ਵੀ ਸੋਚ ਰਿਹਾ ਹੋਵੇ ਵੀ ਆਪਾਂ ਮੰਡੀ ਤੇ ਜਾਈਏ ਹਨਾ, ਵੀ ਫਿਰ ਉਹ ਦੂਜੇ ਪਾਸੇ ਇਹ ਵੀ ਨਾ ਚੀਜ਼ ਸੋਚ ਰਵੇ ਵੀ ਯਾਰ ਆਪਾਂ ਹੋਰ ਵੀ ਆਪਣੇ ਤੋਂ ਮੁੜਿਆ ਨਹੀਂ ਜਾਣਾ, ਵੀ ਆਪਾਂ ਰਹਾਂਗੇ ਕਿੱਥੇ, ਵੀ ਆਪਣੇ ਕੋਲ ਕੋਈ ਰਹਿਣ ਦੀ ਜਗ੍ਹਾ ਨਹੀਂ। ਦੇਖ ਇਹ ਵਪਾਰੀ ਵੀਰ ਵੀ ਮਨ ਚੋਂ ਗੱਲ ਇਹ ਦੂਰ ਕਰ ਲੈਣ ਵੀ ਦੇਖ ਜੇ ਆਉਂਦੇ ਨੇ ਇੱਥੇ ਉਹਨਾਂ ਦਾ ਰਹਿਣ ਦਾ ਵੀ ਪ੍ਰਬੰਧ ਹੋਊਗਾ, ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੋਊਗਾ, ਮਾਲ ਸਾਂਭਣ ਦਾ ਵੀ ਸਾਡੀ ਜ਼ਿੰਮੇਵਾਰੀ ਹੋਊਗੀ, ਚਾਹੇ ਉਹ ਦੋ ਦਿਨ ਰਹਿਣ ਚਾਹੇ ਚਾਰ ਦਿਨ ਰਹਿਣ, ਵਪਾਰੀ ਇੱਕ ਹੈ ਚਾਹੇ ਦਸ ਨੇ,
ਵੀ ਜਿੰਨਾ ਗਿਣਤੀ ਕਰਕੇ ਛੱਡੂ ਉਨਾ ਹੀ ਤੜਕੇ ਨੂੰ ਉਹਦਾ ਲੈ ਕੇ ਜਾਵੇ,
ਓਨੀ ਉਹਨਾਂ ਵਾਲਾ ਸਭ ਉਹਨਾਂ ਦਾ ਪੂਰਾ ਕਰਕੇ ਲੈ ਕੇ।
ਪੂਰਾ ਮਾਲ ਮਿਲੂਗਾ, ਕੋਈ ਪੈਸੇ ਟਕੇ ਦਾ ਡਰ ਨਹੀਂ, ਕੋਈ ਰੋਟੀ ਟੁੱਕ ਦਾ ਡਰ ਨਹੀਂ, ਨਹਾਉਣ ਧੋਣ ਨੂੰ ਸਭ ਕੁਝ ਮਿਲੂ, ਪੈਣ ਸੌਣ ਨੂੰ ਕਮਰਾ ਮਿਲੂ, ਠੀਕ ਹੈ, ਏ ਟੂ ਜ਼ੈਡ ਸਾਰਾ ਸਮਾਨ।
ਹਾਂਜੀ, ਕਾਸੇ ਡਰ ਨਹੀਂ ਹੈਗਾ ਜੀ। ਹਾਂਜੀ, ਸਾਰਾ ਕੁਝ ਮਿਲੂਗਾ ਜੀ, ਸਾਰਾ ਕੁਝ ਮਿਲੂਗਾ ਜੀ। ਹਾਂਜੀ।
ਵੀ ਕਿਸੇ ਗੱਲ ਦਾ ਤੌਂਖਲਾ ਨਾ ਮੰਨੋ, ਵੀ ਤੁਸੀਂ ਵੱਧ ਤੋਂ ਵੱਧ ਪਹੁੰਚੋ।
ਹਾਂਜੀ ਹਾਂਜੀ।
ਤੁਹਾਡੀ ਤਾਂ ਅਗਲਾ ਰਾਤ ਕਟਾਊ ਜੇ ਹੋਟਲ 'ਚ ਕਟਾਵੇ, ਤੁਹਾਨੂੰ ਤਾਂ ਕੋਈ ਮਤਲਬ ਨਹੀਂ, ਮਾਲ ਤੁਹਾਡਾ ਘਰੇ ਰੋਕ ਕੇ ਅਗਲਾ ਚਾਹੇ।
ਹਾਂਜੀ ਹਾਂ ਹਾਂਜੀ ਹਾਂਜੀ। ਹਾਂਜੀ।
ਵੀ ਤੁਸੀਂ ਕੋਈ ਗੱਲ ਦਾ ਤੌਂਖਲਾ ਨਾ ਮੰਨੋ, ਵੀ ਬਾਈਆਂ ਦਾ ਵੱਧ ਤੋਂ ਵੱਧ ਸਾਥ ਦਿਓ ਵੀ ਮੰਡੀ ਦੇ ਵਿੱਚ ਆ ਕੇ।
ਤਾਂ ਬਾਈਆਂ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵੀ ਸਾਰਿਆਂ ਨੂੰ ਸਾਡੇ ਚੈਨਲ ਦੇ ਜ਼ਰੀਏ ਦੱਸਿਆ ਜਾ ਰਿਹਾ ਹੈ ਵੀ ਵੱਧ ਤੋਂ ਵੱਧ ਰੱਲੀ ਪਿੰਡ ਪਹੁੰਚੋ, ਜ਼ਿਲ੍ਹਾ ਮਾਨਸਾ। ਤੇ ਇਹ ਇੱਧਰ ਬਰੇਟੇ ਸ਼ਹਿਰ ਹੈ, ਇੱਧਰ ਲਹਿਰਾ, ਇੱਧਰ ਭੀਖੀ, ਇੱਧਰ ਬੁਢਲਾਡਾ, ਵੀ ਚਾਰ ਸੰਨਾਂ ਦੇ ਵਿਚਾਲੇ ਇਹ ਮੰਡੀ।
ਹਾਂਜੀ।
ਮੇਨ ਰੋਡ ਤੇ ਮੰਡੀ ਆ ਗਈ, ਕੋਈ ਦੂਰ ਨਹੀਂ।
ਹਾਂਜੀ। ਹਾਂਜੀ।
ਇਹ ਮੇਨ ਰੋਡ ਤੇਰਾ ਸਰਸੇ ਨੂੰ ਵੀ ਲਿਕੜ ਗਿਆ, ਦਿੱਲੀ ਨੂੰ ਵੀ ਲਿਕੜ ਗਿਆ, ਤੇਰਾ ਕੈਥਲ ਪਾਤੜਾਂ ਨੂੰ ਵੀ ਲਿਕੜ ਗਿਆ, ਇੱਧਰ ਜ਼ਿਲ੍ਹੇ ਬਠਿੰਡੇ ਨੂੰ ਵੀ ਲਿਕੜ ਗਿਆ, ਸਾਰੇ ਪਾਸੇ ਨੂੰ ਰੋਡ ਜਾਂਦਾ ਇਹ, ਰਤੀਏ ਨੂੰ ਵੀ ਲਿਕੜ ਗਿਆ, ਵੀ ਸਾਰੇ ਪਾਸੋਂ ਲੋਕੇਸ਼ਨਾਂ ਸਿੱਧੀਆਂ ਨੇ, ਜਿੱਥੇ ਮਰਜ਼ੀ ਦਾ ਵਪਾਰੀ ਆ ਸਕਦਾ ਹੈ।
ਹਾਂਜੀ। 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 ਹਾਂਜੀ।
ਵੀ ਸਾਡੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚੋ।
ਹਾਂਜੀ। ਹਾਂਜੀ।
ਵੀ ਪੁਰਾਣੀਆਂ ਮੰਡੀਆਂ ਤਾਂ ਜੋ ਕਿ ਆਪਣੀਆਂ ਚੱਲੇ ਰਹੀਆਂ ਨੇ, ਨਵੀਂ ਮੰਡੀ ਨੂੰ ਭਾਗ ਚੰਦ ਲਾਓ, ਇਹਨਾਂ ਦਾ ਵੀ ਕੰਮ ਚਲਾਓ, ਵੀ ਜੇ ਇਹਨਾਂ ਦਾ ਕੰਮ ਚੱਲੂ ਤਾਂ ਆਪਣਾ ਚੱਲੂਗਾ।
ਹਾਂ, ਚੱਲ ਹੀ ਰਹੀਆਂ ਨੇ ਜੀ। ਹਾਂਜੀ। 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 ਹਾਂਜੀ।
ਵੀ ਨਾਲੇ ਨਵੀਂ ਮੰਡੀ ਤੇ ਤੁਸੀਂ ਦੋ ਚਾਰ ਵਾਰੀ ਝਟਕਾ ਦੇਖੋ, ਤੁਹਾਨੂੰ ਮਾਲ ਵਧੀਆ ਮਿਲੂ ਤੇ ਸਸਤਾ ਵੀ ਮਿਲੂ, ਜਿਹੜਾ ਅੱਗੇ ਤੁਹਾਨੂੰ ਵੀ ਫਾਇਦਾ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਇਹ ਨਾ ਸੋਚੋ ਵੀ ਮਹਿੰਗਾ ਹੈ, ਮਾਲ ਮਹਿੰਗਾ ਨਹੀਂ, ਮਾਲ ਤੁਹਾਨੂੰ ਭਾਅ ਨਾਲ ਹੀ ਮਿਲੂਗਾ। ਆਪਦੀਆਂ ਗੱਡੀਆਂ ਡੱਕ ਡੱਕ ਕੇ ਲਿਆਓ, ਤੁਹਾਨੂੰ ਮੂਹਰੇ ਰਾਜੂ ਬਾਈ ਵੀ ਤਿਆਰ ਮਿਲੂ।
ਹਾਂਜੀ।
ਜਿਹਨੇ ਮੇਥੋਂ ਸੌਦਾ ਕਰਾਉਣਾ ਕਰਾ ਸਕਦਾ ਹੈ, ਜਿਹਨੇ ਨਹੀਂ ਕਰਾਉਣਾ ਕੋਈ ਗੱਲ ਨਹੀਂ, ਨਾ ਵੀ ਕਰਾਵੇ, ਆਪਦਾ ਸਿੱਧਾ ਵੀ ਕਰ ਸਕਦਾ ਸੌਦਾ, ਕੋਈ ਇਹਦੇ 'ਚ ਵੱਡੀ ਗੱਲ ਨਹੀਂ ਵੀ ਮੈਥੋਂ ਜ਼ਰੂਰੀ ਕਰਾਉਣਾ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। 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 ਹਾਂਜੀ।
ਕਿਸੇ ਨੇ ਦੋ ਰੁਪਏ ਦੇਣੇ ਨੇ ਦਿਓ, ਨਹੀਂ ਦੇਣੇ ਨਾ ਵੀ ਦਿਓ, ਸੌਦਾ ਤੁਹਾਡਾ ਫ੍ਰੀ ਵੀ ਕਰਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਜੀ, ਸਾਡੀ ਡਿਊਟੀ ਹੈ, ਕਿਸੇ ਗਰੀਬ ਦੀ ਅਸੀਂ ਜੇਬ ਵੀ ਨਹੀਂ ਪਾੜਨੀ।
ਹਾਂਜੀ। ਹਾਂਜੀ। ਸਹੀ ਹੈ ਜੀ।
ਕਿਸੇ ਲਈ ਦੋ ਰੁਪਏ ਹੈਗੇ ਦੇ ਦਿਓ, ਨਹੀਂ ਨਾ ਲਵਾਂਗੇ ਕੋਈ ਗੱਲ ਨਹੀਂ, ਪਰਚੀ ਦੇ ਪੈਸੇ ਜ਼ਰੂਰ ਦਿਓ।
ਠੀਕ ਹੈ ਜੀ। ਹਾਂਜੀ। ਹਾਂਜੀ।
ਪਰਚੀ ਵਾਲਾ ਤਾਂ ਕੋਈ ਐਡੀ ਗੱਲ ਨਹੀਂ, ਉਹੀ ਲੰਗਰ ਪਾਣੀ ਚ ਲੱਗਦੇ ਨੇ, ਕੋਈ ਐਡਾ ਪ੍ਰੋਫਿਟ ਨਹੀਂ ਇਹਨਾਂ ਨੇ ਵੱਟਿਆ ਵੀ ਕੋਈ ਕਈ ਕਈ ਲੱਖ ਬਣਾ ਲਿਆ ਇਹਨਾਂ ਨੇ, ਪੰਜ ਚਾਰ ਸੌ ਹੀ ਬਣਦਾ ਹਜੇ ਤਾਂ ਇਹਨਾਂ ਨੂੰ ਵਿਚਾਰਿਆਂ ਨੂੰ।
ਹਾਂਜੀ। ਹਾਂਜੀ।
ਵੀ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ। ਜੁੜਿਓ ਰਹੋ ਵੀਡੀਓ ਦੇ ਨਾਲ, ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਈ ਉਹ ਨੰਬਰ ਤੁਹਾਡਾ?
ਤੁਹਾਡਾ ਨੰਬਰ? ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੇਰਾ ਕੰਟੈਕਟ ਨੰਬਰ ਹੈਗਾ ਬਾਹਠ ਅੱਠ ਸੌ ਤਿੰਨ ਦਸ ਦੋ ਸੌ ਉਨੱਤੀ।
ਤੁਹਾਡਾ ਜੀ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਮੇਰਾ ਮੋਬਾਈਲ ਨੰਬਰ ਹੈਗਾ ਬਾਹਠ ਤਿਰਾਸੀ ਤੇਈ ਤਿੰਨ ਜ਼ੀਰੋ ਛੇ।
ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਂਹਠ ਬਾਨਵੇਂ ਚਾਰ ਸੌ ਸਤਾਹਠ, ਅਠਾਨਵੇਂ ਸੱਤ ਸੌ ਚੌਂਹਠ ਬਾਨਵੇਂ ਚਾਰ ਸੌ ਸਤਾਹਠ।
ਇੱਕ ਤੁਹਾਡੇ ਚੈਨਲ ਇੱਕ ਤੁਹਾਡੇ ਚੈਨਲ ਜਰੀਏ ਅਸੀਂ ਹੋਰ ਵੀ ਬੇਨਤੀ ਕਰਦੇ ਹਾਂ, ਦੁਬਾਰੇ ਵੀ ਕਹਿ ਰਹੇ ਹਾਂ ਵੀ ਦੇਖੋ, ਪਹਿਲੀ ਗੱਲ ਨਾ ਜਿਵੇਂ ਮਾਲਕ ਮਾਲ ਆਉਂਦਾ ਆਪਣੇ ਲਵੇ, ਉਹਦੀ ਆਪਾਂ ਕੋਈ ਐਂਟਰੀ ਫੀਸ ਨਹੀਂ ਲੈ ਰਹੇ। ਪਾਰਕਿੰਗ ਹੈ ਕੋਈ ਆਪਾਂ ਆਪਣੇ ਲਵੇ ਪਾਰਕਿੰਗ ਉਹ ਵੀ ਬਿਲਕੁਲ ਫਰੀ ਹੈ,
ਹਾਂ, ਨਗਦੀ ਕੋਈ ਐਂਟਰੀ ਫੀਸ ਨਹੀਂ ਜੀ, ਸਿੱਧੇ ਲਿਆ ਕੇ ਬੱਕਰੀਆਂ ਅੰਦਰ ਵਾੜੋ ਗਰਾਊਂਡ 'ਚ, ਖੜੇ ਰਹੋ ਜੋ ਤੁਹਾਡਾ ਜੀ ਕਰਦਾ ਹੈ।
ਕੋਈ ਐਂਟਰੀ ਫੀਸ ਨਹੀਂ ਹੈਗੀ। ਹਾਂਜੀ। ਬਾਕੀ ਕੋਈ ਵੀ ਆਪਣਾ ਬਾਈ ਕਾਰ ਮੋਟਰਸਾਈਕਲ ਤੇ ਆਉਂਦਾ ਹੈਗਾ, ਉਹਦੀ ਕਾਰ, ਗੱਡੀ, ਮੋਟਰਸਾਈਕਲ ਦੀ ਜ਼ਿੰਮੇਵਾਰੀ ਸਾਡੀ ਹੈ।
ਹਾਂ, ਜਿੱਥੇ ਮਰਜ਼ੀ ਖੜਾ ਰਹਿੰਦੋ, ਸਾਡੀ
ਕੋਈ
ਜਿੱਥੇ ਮਰਜ਼ੀ ਖੜਾ ਹੈ।
ਨਿਗਾਹ ਹੁੰਦੀ ਆਲੇ ਦੁਆਲੇ।
ਕੋਈ ਇਹਦਾ ਮਤਲਬ ਐ ਨਹੀਂ ਹੈਗਾ ਜੇ ਫ੍ਰੀ ਪਾਰਕਿੰਗ ਕਰੀਏ ਵੀ ਸਾਡੀ ਜ਼ਿੰਮੇਵਾਰੀ ਵੀ ਵੀ ਜ਼ਿੰਮੇਵਾਰੀ ਸਾਡੀ ਪੂਰੀ ਆ ਵੀਰੇ।
ਹਾਂਜੀ, ਵੀ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ। ਹਾਂਜੀ
ਇਹਦਾ ਕੋਈ ਕੋਈ ਦਸ ਰੁਪਏ ਦੀ ਪਰਚੀ ਕਰਕੇ ਜਾਂ ਵੀਹ ਰੁਪਏ ਦੀ ਪਰਚੀ ਕਰਕੇ ਵੀ ਅਸੀਂ ਜ਼ਿੰਮੇਵਾਰੀ ਨਹੀਂ ਲਵਾਂਗੇ।
ਹਾਂਜੀ
ਜ਼ਿੰਮੇਵਾਰੀ ਸਾਡੀ ਹਰ ਇੱਕ ਚੀਜ਼ ਦੀ ਹੋਊਗੀ, ਮਾਲ ਦੀ ਵੀ ਹੋਊਗੀ, ਕੋਈ ਸਾਧਨ ਦੀ ਵੀ ਹੋਊਗੀ।
ਹਾਂਜੀ। ਤੇ ਬਾਕੀ ਸਾਡੀ ਤਾਂ ਵਪਾਰੀ ਵੀਰਾਂ ਰਿਕੁਐਸਟ ਹੀ ਹੈ ਵੀ ਵੱਧ ਤੋਂ ਵੱਧ ਬਾਕੀ ਜਿਹੜੇ ਵੀਰ ਆਪਣਾ ਸੋਸ਼ਲ ਮੀਡੀਆ ਚਲਾਉਂਦੇ ਨੇ, ਵੀ ਉਹ ਇਹ ਜਿਹੜੀ ਵੀਡੀਓ ਬਣ ਰਹੀ ਹੈ ਚੈਨਲਾਂ ਤੇ, ਆਪਣੇ ਵੀਰ ਆਪਣੇ ਭਰਾ ਇੱਥੇ ਆਏ ਹੋਏ ਨੇ, ਵੀ ਤੁਸੀਂ ਇਹਨਾਂ ਦੀ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਵੀ ਤਾਂ ਜੋ ਆਪਣੇ ਹਰੇਕ ਵੀਰ ਨੂੰ ਪਤਾ ਲੱਗ ਸਕੇ ਵੀ ਉਸ ਪਿੰਡ ਦੇ ਵਿੱਚ ਕੀ ਹੋ ਰਿਹਾ, ਵੀ ਤੁਹਾਨੂੰ ਮੰਡੀ ਬਾਰੇ ਵੀ ਪਤਾ ਲੱਗ ਸਕੇ। ਬਾਕੀ ਤੁਸੀਂ ਪ੍ਰਬੰਧ ਵੀ ਜੇ ਕਿਸੇ ਬਾਈ ਨੂੰ ਕੋਈ ਪ੍ਰਬੰਧ 'ਚ ਕਮੀ ਲੱਗੂਗੀ, ਅਸੀਂ ਉਹਦੇ ਰਿਣੀ ਰਹਾਂਗੇ, ਅਸੀਂ ਉਹ ਪ੍ਰਬੰਧ ਅੱਗੇ ਹੋਰ ਵਧਾਉਣ ਦੀ ਵੀ ਕੋਸ਼ਿਸ਼ ਕਰ।
ਨਹੀਂ, ਅੱਗੇ ਦੇ ਲਈ ਸਾਨੂੰ ਮਾਫੀ ਦਿਓ, ਅਸੀਂ ਅੱਗੇ ਦੇ ਲਈ ਵਧਾ ਕੇ ਲੈ ਕੇ ਆਵਾਂਗੇ ਕੰਮ ਨੂੰ।
ਹਾਂਜੀ, ਅੱਗੇ ਵਧਾ ਕੇ ਲੈ ਕੇ ਆਵਾਂਗੇ ਜੀ ਕੰਮ ਵਧਾ ਜਿਵੇਂ ਵੀ।
ਹਾਂਜੀ,
ਬਾਕੀ ਇਸ ਤਾਂ ਤੁਹਾਡੀ ਸਹਿਮਤੀ ਨਾਲ ਹੀ ਚੱਲਣਾ ਹੈ।
ਵੀ ਬਹੁਤ ਬੰਦੇ ਨਰਮ ਨੇ, ਗਊ ਵਰਗੇ ਬੰਦੇ ਨੇ, ਕੋਈ ਇਹਨਾਂ ਦੇ ਵਿਚਾਰਿਆਂ ਦੇ ਚਿੱਤ ਚ ਇਹੋ ਜਿਹਾ ਪਾਪ ਵਾਲੀ ਗੱਲ ਨਹੀਂ ਹੈਗੀ।
ਹਾਂਜੀ,
ਬਹੁਤ ਮੁੰਡੇ ਚੰਗੇ ਨੇ, ਇਹਨਾਂ ਦੀ ਆਪਾਂ ਮੰਡੀ ਨੂੰ ਜ਼ਰੂਰ ਚਲਾਓ। ਹੱਥ ਬੰਨ ਕੇ ਸਾਡਾ ਚੈਨਲ ਦੇ ਜ਼ਰੀਏ ਬੇਨਤੀ ਹੈ।
ਇੰਸਟਾਗ੍ਰਾਮ, ਫੇਸਬੁੱਕ, YouTube, ਜਿੰਨੇ ਵੀ ਵੀਰ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਆਪਣੇ ਮੰਡੀ ਦਾ ਵੀ ਚੈਨਲ ਬਣਾਇਆ ਰੱਲੀ ਗੋਟ ਮੰਡੀ।
ਦੁਬਾਰਾ ਫੇਰ ਬੋਲ ਦਿਓ ਇੱਕ ਵਾਰੀ।
ਬਾਕੀ ਦੁਬਾਰਾ ਤੁਹਾਨੂੰ ਫਿਰ ਵੀ ਰੱਲੀ ਗੋਟ ਮੰਡੀ, ਵੀ ਸਾਰੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀ ਜਿੰਨੀ ਮੰਡੀ ਦੀ ਅਪਡੇਟ ਹੈ ਤੁਹਾਨੂੰ ਸਾਰੀ ਚੈਨਲ ਦੇ ਥਰੂ ਮਿਲਦੀ ਰਹੇ।
ਹਾਂ,
ਬਾਕੀ
ਸਾਨੂੰ ਵੀ
ਬਾਈਆਂ ਦੀ ਵੀ ਜ਼ਰੂਰ
ਸਭ
ਘਟਨਾਵਾਂ ਸਿੱਖਣ ਨੂੰ ਮਿਲੇ।
ਚੈਨਲ ਨੂੰ ਲਾਈਕ ਸ਼ੇਅਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ।
ਬਾਕੀ ਤੁਹਾਡੇ ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ।